ਬੀਤੇ ਦਿਨੀ ਲੁਧਿਆਣਾ ਫਲੋਰ ਵਿਖੇ ਹੋਈ ਡਾਕਟਰ ਪੀਮਰਾਉਂ ਮੀਤਕਰ ਜਿਲ੍ਹਾ ਵਿਦਵੀ ਨੂੰ ਲੈ ਕੇ Dalit ਸਮਾਜ ਦੇ ਲੋਕਾਂ ਵਿੱਚ ਰੋਸ਼ਨੀ ਲੈ ਰਹਾ। ਉੱਥੇ ਹੀ ਦੱਸਦੇ ਕਿ Dalit ਸਮਾਜ ਦੇ ਆਗੂ ਰਾਹੁਲ ਢੋਲਕਸ ਦੇ ਵੱਲੋਂ ਬੀਤੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੰਗ ਪੱਤਰ ਦਿੱਤਾ ਜਾਣਾ ਸੀ। ਜਿਸ ਤੋਂ ਪਹਿਲਾਂ ਹੀ Dalit ਆਗੂ ਨੂੰ ਲੁਧਿਆਣਾ ਪਾਲੇਸ ਦੇ ਵੱਲੋਂ ਨਸਰਪੰਦ ਕੀਤਾ ਗਿਆ ਜਿਸ ਦੇ ਸਬੰਧ ਦੇ ਵਿੱਚ ਹੁਣ ਸਮੂਹ Dalit ਸਮਾਜ ਦੇ ਲੋਕਾਂ ਵੱਲੋਂ ਚੌਂਕੀ ਕਿਚਲੂ ਨਗਰ ਵਿਖੇ ਰੋਸ ਤਰਨਾ ਦਿੱਤਾ ਗਿਆ। ਉਹਨਾਂ ਕਹਿੰਦੇ ਕਿ ਦਲਿਤ ਸਮਾਜ ਦੇ ਲੋਕਾਂ ਦੇ ਨਾਲ ਸਮੇਂ-ਸਮੇਂ 'ਤੇ ਦੀਆਂ ਸਰਕਾਰਾਂ ਨੇ ਤੱਕੀ ਸ਼ਾਹੀ ਕੀਤੀ ਹੈ ਤੇ ਇਹ ਸਰਕਾਰਾਂ ਤੱਕੀ ਸ਼ਾਹੀ ਹੀ ਕਰ ਪਿਆ ਆਂ। ਨੌਜਵਾਨਾਂ ਦੇ ਅੰਦਰ ਕੋਈ ਗੁੱਸਾ ਹੈ ਜਾਂ ਰੋਸ ਹੈ ਤੇ ਨੌਜਵਾਨਾਂ ਨੇ ਕਿਹਾ ਸੀ ਪ੍ਰੋਟੈਸਟ ਕਰਨਾ ਹੈ। ਤੇ ਯਾਰ ਸੀਐਮ ਦੀ ਕਾਫਲਾ ਨੂੰ ਰੋਕ ਲੂਗਾ। ਇੰਨੀ ਪੁਲਿਸ ਲੱਗੀ ਹੁੰਦੀ ਹੈ ਜੇ ਸਿਆਣਾ ਸੀਐਮ ਹੁੰਦਾ ਬੰਦਾ ਕਹਿੰਦਾ ਲਿਆਓ ਮੈਨੂੰ ਮਲਾ ਦਿਓ ਯਾਰ। ਠੀਕ ਹੈ ਯਾਗ ਦੇ ਅਫਸਰ ਨੂੰ ਕਹਿੰਦਾ ਵੀ ਤੁਸੀਂ ਤੁਸੀਂ ਜਾ ਕੇ ਮਿਲ ਲਓ ਭਾਈ ਸੁਣ ਲਓ ਕੀ ਹੈ ਕੀ ਨਹੀਂ। ਇਹ ਕਿਹੜੇ ਕੰਮ ਨੇ ਫੜੇ ਹੋਏ। ਮੈਂ ਕਦੀ ਜੇ ਕਿਸਾਨਾਂ ਨੂੰ ਕਰਨਾ ਹੈ ਉਹਨਾਂ ਰੀਟੇਨ ਕਰ ਲੋ ਜਿਹੜਾ ਬੋਲਣ ਲੱਗਦਾ ਇਹਨੂੰ ਕਰੇ ਰੀਟੇਨ ਕਰ ਲੋ ਟੀਚਰ ਬੋਲਣ ਲੱਗੇ ਉਹ ਘਰੋ ਘਰੀ ਫੜ ਲੋ ਇਹ ਮਤਲਬ ਇੱਕ ਮਜ਼ਾਕ ਕੀ ਹੈ ਸ਼ਹਿਰ ਦਾ ਉਧਾਂ ਲਾ ਐਂਡ ਆਰਡਰ ਲਈ ਪੁਲਿਸ ਲੱਭਦੀ ਨਹੀਂ ਤੇ ਅੱਜ ਜਦੋਂ ਆਏ ਹੋਏ ਸਾਰੇ ਤੇ ਅੱਜ ਐਨ ਲੱਗਦਾ ਵੀ ਜਿਵੇਂ ਹੈ ਹੀ ਪੁਲਿਸ ਰਾਜ ਐ ਇੱਥੇ ਜਿੰਨੀ ਆਬਾਦੀ ਹੈ ਉਹਦੇ ਨਾਲੋਂ ਜ਼ਿਆਦਾ ਪੁਲਿਸ ਤੁਰੀ ਫਿਰਦੀ ਆ ਅੱਜ ਪੁਲਿਸ ਐਨੀ ਡਿਊਟੀ ਤੇ ਕਿਵੇਂ ਲੱਭ ਗਈ ਆ ਅੱਜ ਵੀ ਬਾਹਰਲੇ ਜ਼ਿਲ੍ਹਿਆਂ ਤੋਂ ਸੱਦ ਕੇ ਕਮਾਂਡੈਂਟਾਂ ਤੋਂ ਲਿਆ ਕੇ ਪੁਲਿਸ ਜਿਹੜੇ ਛੌਣੀਆਂ ਤੋਂ ਲਿਆ ਕੇ ਲਾਏ ਨੇ ਨਾ ਡਿਊਟੀ ਤੇ ਤੇ ਨਾਰਮਲ ਜਦੋਂ ਪੁਲਸਿੰਗ ਕਰਨੀ ਹੁੰਦੀ ਹੈ ਲਾਅ ਐਂਡ ਆਰਡਰ ਤੇ ਉਦੋਂ ਕਿਉਂ ਨਹੀਂ ਇੰਨੀ ਕਰਾਉਂਦੇ ਸਭ ਬੜੀ ਇਹ ਦੁੱਖ ਦੀ ਗੱਲ ਹੈ ਵੀ ਜਿਹਦੇ ਨਾਲ ਸਰਕਾਰ ਹਰ ਬੰਦੇ ਦੇ ਹਰ ਵਰਗ ਦਾ ਜਿਹੜਾ ਰੋਸ ਹੈ ਉਹਨੂੰ ਸਮਝਣ ਦੀ ਥਾਂ ਤੇ ਧੱਕੇ ਨਾਲ ਪੁਲਸ ਨੂੰ ਲਾ ਕੇ ਉਹਦਾ ਗਲ ਘੁੱਟਣਾ ਚਾਹੁੰਦੀ ਹੈ ਤੇ ਇਹ ਇਹ ਕਿਤੇ ਬਰਦਾਸ਼ਤ ਨਹੀਂ ਹੋਊਗਾ ਇਹ ਜਿਹੜੀਆਂ ਚੀਜ਼ਾਂ ਨੇ ਜਿਹੜੇ ਪ੍ਰੋਟੈਸਟ ਡੈਮੋਕਰੇਸੀ ਦੇ ਵਿੱਚ ਰਾਈਟ ਹੁੰਦਾ ਜਿਹੜੇ ਆਪ ਕਹਿੰਦੇ ਹੁੰਦੇ ਸੀ ਵੀ ਪ੍ਰੋਟੈਸਟ ਸਾਡਾ ਹੱਕ ਹੈ ਉਦੋਂ ਤੱਕ ਕਹਿੰਦੇ ਹੁੰਦੇ ਸੀ ਡੜਾ ਤੋਂ ਡੜਾ ਹੈ ਹੁਣ ਇੰਨੇ ਕਿਉਂ ਡੜੇ ਤੋਂ ਡਰਦੇ ਨੇ ਹਜੇ ਤਾਂ ਕਿਸੇ ਨੇ ਕੋਈ ਡੜਾ ਮਾਰਿਆ ਨਹੀਂ ਇਹਨਾਂ ਦੇ ਦੂਜਿਆਂ ਨੂੰ ਤਾਂ ਟੱਚ ਨਾ ਕਰਨੀਆਂ ਬੜੀਆਂ ਸੋਖਿਆ ਹੁੰਦੀਆਂ ਨੇ ਅੱਜ ਕੋਈ ਪ੍ਰਾਣੀ ਦੇਖ ਲਓ ਵੀਡੀਓ ਤੇ ਐਂ ਲੱਗਦਾ ਵੀ ਆਪਣੇ ਉੱਤੇ ਹੀ ਜ਼ਿਆਦਾ ਤਵਾ ਲਾ ਰਹੇ ਨੇ ਕਿਸੇ ਹੋਰ ਸੀਐਮ ਦਾ ਚਿਹਰਾ ਤਾਂ ਸਾਹਮਣੇ ਆਉਂਦਾ ਨਹੀਂ ਸੋ ਮੈਂ ਸਰਕਾਰ ਨੂੰ ਇਹ رائے ਵੀ ਦੇਣੀ ਚਾਹੁੰਦਾ ਇਨੂੰ ਇਹ ਇਹ ਜਿਹੜਾ ਇਸ ਤਰੀਕੇ ਦਾ ਗੁੰਡਾ ਤੰਤਰ ਹੈ ਇਸ ਤੋਂ ਬਚਣਾ ਚਾਹੀਦਾ ਜਿਹੜੀ ਇਹੋ ਜੇ ਮਾਹੌਲ ਬਣਾ ਕੇ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ ਜਿਹੜਾ ਕੋਈ ਗੈਂਗਸਟਰ ਹੈ ਕੋਈ ਹੋਰ ਟੈਰਰਿਸਟ ਹੈ ਕੋਈ ਮਤਲਬ ਬਦਮਾਸ਼ ਹੈ ਕੋਈ ਡਰੱਗ ਡੀਲਰ ਹੈ ਉਹ ਤਾਂ ਇਹਨਾਂ ਤੋਂ ਫੜਿਆ ਨਹੀਂ ਜਾਂਦਾ ਤੁਸੀਂ ਸਾਰੇ ਜਿੰਨੇ ਜਣੇ ਵੀਡੀਓਜ਼ ਦੇਖੋਗੇ ਉਹਨਾਂ 'ਚੋਂ ਦੱਸੋ ਕਿਹਦੇ ਗਵਾਂਢ 'ਚ ਜਾਂ ਮੱਲੇ 'ਚ ਕਿਸ ਦਾ ਘਰ ਕੋਈ ઠਿਆ ਹੈ ਉਹ ਚਾਰ ਜਿਹੜੇ ਠਏ ਨੇ ਉਹਨਾਂ ਨੂੰ ਹੀ ਇੰਨਾ ਕਮਾਤਾ ਸੋਸ਼ਲ ਮੀਡੀਆ ਤੇ ਐ ਲੱਗਦਾ ਵੀ ਅੱਧਾ ਪੰਜਾਬ ਬੁਲਡੋਜ਼ਰ ਨਾਲ ਢਾਹਤਾ ਹੁੰਦਾ ਸਰ ਹੁਣ ਦੇਖਿਆ ਜਾਂਦਾ ਕਿ ਜਿੱਦਾਂ ਅੱਜ ਭਗਵਾਨ ਮਾਨ ਸਾਹਿਬ ਨੇ ਆਣਾ ਸੀ ਰਾਤੀ ਛੋਣੀਂ ਤਬਦੀਲੀ ਸੀ ਪੁਲਸ ਤੇ ਪਰ ਫਿਰ ਵੀ ਦੇਖਿਆ ਜਾਂਦਾ ਕਿ ਇੱਥੇ ਚੋਰਾਂ ਦੀ ਅਗਸਤ ਐਨਰਜੀ ਸਰਗੜ ਹੋ ਗਈ ਕਾਹਦਾ ਖਤਰਾ ਹੈ ਮੇਰੀ ਗੱਲ ਜੇ ਪਪੂਲਰ ਪਪੂਲਰ ਚੀਫ ਮਿਨਿਸਟਰ ਹੈ ਫਿਰ ਕਾਹਦਾ ਖਤਰਾ ਹੈ ਹਾਂਜੀ ਹਾਂਜੀ ਤੁਸੀਂ ਮੈਨੂੰ ਦੱਸੋ ਸਾਰੀ ਪੁਲਸ ਵੀਆਈਪੀ ਡਿਊਟੀ ਤੇ ਲਾ ਲਈ ਤੇ ਜਿਵੇਂ ਤੁਸੀਂ ਕਹਿੰਦੇ ਹੋ ਦੋ ਚੋਰੀਆਂ ਹੋਈਆਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ ਲੋਕਾਂ ਦੀ ਸੁਰੱਖਿਆ ਲਈ ਕੌਣ ਹੈ ਏ ਇਹ ਜੇ ਸਰਕਾਰਾਂ ਨੇ ਹੁਣ ਤਾਂ ਆਪ ਦੀ ਸੁਰੱਖਿਆ ਹੀ ਨਾ ਤੋਂ ਪੂਰੀ ਆ ਰਹੀ ਦੋ ਐ ਲੱਗਦਾ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਵੀ ਮਤਲਬ ਪਿੱਛੇ ਪਿੱਛੇ ਕਿਸੇ ਦੇ ਤੁਰਿਆ ਫਿਰਦਾ ਠੀਕ ਹੈ ਨੈਸ਼ਨਲ ਕਨਵੀਨਰ ਪਾਰਟੀ ਦੇ ਉਹਨਾਂ ਦਾ ਹੱਕ ਹੈ ਉਹ ਆ ਕੇ ਬਿਆਨ ਦੇਣ ਉਹ ਆ ਕੇ ਪਾਲਿਸੀ ਦੇ ਉੱਤੇ ਬੋਲਣ ਪਰ ਅੱਜ ਦੇ ਮੈਂ ਅਖਬਾਰਾਂ ਦੇਖਦਾ ਸੀ ਮੈਂ ਮਿੱਟੀ ਦੀ ਕਸਮ ਖਾਨਾ ਕੇਜਰੀਵਾਲ ਸਾਹਿਬ ਕਹਿ ਰਿਹਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰੂੰਗਾ ਤੁਹਾਡਾ ਪੰਜਾਬ ਨਾਲ ਕੀ ਹੈ ਜੀ ਨਾ ਲੱਲਾ ਦਾ ਇਲ ਨਾ ਤੁਹਾਡਾ ਕੀ ਹੈ ਸਰ ਦਾ ਉਹ ਰੁਕੋ ਜੀ ਡਿਟੇਨ ਨੂੰ ਲੱਗਦਾ ਅੜਗੇ ਸੀਨੀਅਰ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ ਮੈਂ ਕਹਾਂ ਜੀ ਅਸੀਂ ਕਿਉਂ ਕਰੀਏ ਜੀ ਅਸੀਂ ਤਾਂ ਇੱਕ ਵਾਰੀ ਪਹਿਲੇ ਆਏ ਆ ਦੇਖਦੇ ਆ ਸਾਨੂੰ ਸਾਨੂੰ ਕਿਹੜਾ ਕੋਈ ਇਹ ਨਵੀਆਂ ਚੀਜ਼ਾਂ ਨੇ ਜੋ ਜਿਹੜੀ ਕਰਨੀ ਆਪੇ ਕਰਨ ਜਦੋਂ ਫਿਰ ਨਹੀਂ ਤਾਂ ਨੌਬਤ ਹੋਊਗੀ ਫਿਰ ਕਰ ਲਾਂਗੇ ਫਿਰ ਹਾਈ ਕਮਾਂਡ ਦੇ ਲੀਡਰਸ਼ਿਪ ਨੂੰ ਵੀ ਦੱਸ ਦਾਂਗੇ ਤੇ ਹਾਈ ਇਹਨਾਂ ਦੇ ਜਿਹੜੀ ਪੁਲਿਸ ਦੇ ਅਫਸਰ ਆਉਂਦਾ ਨਾ ਵੀ ਗੱਲ ਕਰ ਲਾਂਗੇ ਜੀ ਜੀ ਜਦੋਂ ਉਹ ਰੁਕੋ ਜੀ ਜਿਨ੍ਹਾਂ ਨੂੰ ਰਿਟਾਇਨ ਕੀਤਾ ਗਿਆ ਸੀ ਐਮ ਸਾਊਥ ਦੇ ਉਹਨਾਂ ਕੋਈ ਮਿਲਣਾ ਜਿਹਾ ਘਰਾਓ ਕਰਨਾ ਹੈ ਕੀ ਕਹਿੰਦੇ ਜੀ ਉਹ ਵੀ ਬੜੀ ਮਾੜੀ ਗੱਲ ਆ ਇੱਕ ਜਿੱਥੇ ਜਿਹੜੀ ਇਹ ਮੌਜੂਦਾ ਸਰਕਾਰ ਆ ਜਿਹੜੀ ਕਹਿੰਦੇ ਜੇ ਅਸੀਂ ਪੰਜਾਬ ਦਾ ਉਪ ਮੁੱਖ ਮੰਤਰੀ ਗੱਲੀ ਸਮਾਜ ਦਾ ਬਣਾਉਂਗੇ ਤੇ ਅੱਜ ਫਲੋਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਨੰਗਲ ਜੋ ਜੋ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਕਿ ਉੱਥੇ ਸਟੈਚੂ ਲੱਗਿਆ ਸੀ ਉਹਦੀ ਉੱਥੇ ਬੇਅਦਬੀ ਕੀਤੀ ਤੇ ਅੱਜ ਸਾਡੇ ਯੂਥ ਦੇ ਨੇਤਾ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਜੇ ਆਪਣਾ ਹੱਕ ਪ੍ਰਦਰਸ਼ਨ ਕਰਨ ਜਾ ਰਿਹਾ ਜਣਾ ਨੂੰ ਦੱਸਣ ਜਾ ਰਿਹਾ ਵੀ ਕਿਸੇ ਨਾ ਕਿਤੇ ਕਿਸੇ ਅਫਸਰ ਕਿਤੇ ਅਫਸਰਾਂ ਦੀ ਡਿਊਟੀ ਅਫਸਰਾਂ ਦੀ ਡਿਊਟੀ ਲਾਉਣਗੇ ਵੀ ਉੱਥੇ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਉਹਨਾਂ ਤੇ ਕਾਰਵਾਈ ਤਾਂ ਕੀ ਕਰਨੀ ਆ ਜਿਨ੍ਹਾਂ ਨੇ ਇਹ ਕਾਰਵਾਈ ਦੀ ਮੰਗ ਕਰਨੀ ਸੀ ਉਹਨਾਂ ਨੂੰ ਚੱਕ ਕੇ ਥਾਣੇ ਦੇ ਅੰਦਰ ਦੇਤਾ ਇਥੋਂ ਇਹ ਪਤਾ ਲੱਗਦਾ ਇਸ ਸਰਕਾਰ ਦਾ ਦਲਿਤ ਸਮਾਜ ਦੇ ਲੋਕਾਂ ਦੇ ਬਾਰੇ ਲੋਕਾਂ ਦੀ ਸੋਚ ਬਾਰੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਆ ਇਹ ਪਹਿਲਾਂ ਚੱਲਦਾ ਸੀ ਜਦੋਂ ਅੰਗਰੇਜ਼ਾਂ ਤੋਂ ਵੀ ਪਹਿਲਾਂ ਜੋ ਕਿ ਦਲੀ ਸਮਾਜ ਨੂੰ ਦਵਾਇਆ ਜਾਂਦਾ ਸੀ ਅੱਜ ਦੇਸ਼ ਆਜ਼ਾਦ ਆ ਤੇ ਇਹਨਾਂ ਨੇ ਜਿਹੜੀਆਂ ਵੋਟਾਂ ਲਾਈਆਂ ਨੇ ਜਦੋਂ ਪੰਜਾਬ ਦੇ ਵਿੱਚ 92 ਐਮ ਐਲ ਏ ਬਣਾਏ ਨੇ ਉਹਦੇ ਵਿੱਚ ਸਭ ਤੋਂ ਪਹਿਲਾਂ ਨਾਅਰਾ ਇਹਨਾਂ ਦਾ ਸੀ ਅਸੀਂ ਪੰਜਾਬ ਦੇ ਵਿੱਚ ਜੋ ਡਿਪਟੀ ਸੀਐਮ ਹੋਏਗਾ ਦਲੀ ਸਮਾਜ ਦਾ ਹੋਵੇਗਾ ਜੋ ਕਿ ਅੱਜ ਤੱਕ ਇਹਨਾਂ ਨੇ ਬਣਾਇਆ ਨਹੀਂ ਨਾ ਹੀ ਲੱਗਦਾ ਇਹ ਬਣਾਉਣਗੇ ਤੇ ਅੱਜ ਬੜੀ ਮਾੜੀ ਗੱਲ ਆ ਵੀ ਅੱਜ ਦਲੀ ਸਮਾਜ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦਾ ਜੇ ਕਿਤੇ ਨਾ ਕਿਤੇ ਕਿਤੇ ਤੱਕਾ ਹੋ ਰਿਹਾ ਜਦ ਕਿ ਹਜੇ ਤਾਂ ਸਿਰਫ 바ਵਾ ਸਾਹਿਬ ਨਾਲ ਜਿਹਦੇ ਲਈ ਮੈਂ ਸਮਝਦਾ ਦਲੀ ਸਮਾਜ ਦਾ ਇੱਕ ਇੱਕ ਖੂਨ ਦਾ ਕਤਰਾ ਵੀ ਬਹਾ ਦਿੱਤਾ ਜਾਏਗਾ ਜੇ ਉਹਨਾਂ ਦੇ ਸਟੈਚੂ ਨਾਲ ਕਿਤੇ ਨਾ ਕਿਤੇ ਕੋਈ ਬੇਰ ਵੀ ਹੁੰਦੀ ਮੈਂ ਸਮਝਦਾ ਇਹ ਗੱਲ ਬੜੀ ਨਿੰਦਨਯੋਗ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਵੀ ਐਸੇ ਦਲੀ ਸਮਾਜ ਦੀ ਜਿਹੇ ਆਵਾਜ਼ ਨੂੰ ਦਬਾਇਆ ਜਾਏਗਾ ਇਹ ਨਾ ਦਵੇਗੀ ਨਾ ਕਦੇ ਦਵੀਆ ਇਹ ਹਮੇਸ਼ਾ ਜੇ ਇਦਾਂ ਕਰੋਗੇ ਇਹਦੇ ਹਾਲਾਤ ਗਲਤ ਹੋਣਗੇ ਇਹ ਸਰਕਾਰ ਜ਼ਿੰਮੇਵਾਰ ਹੋਏਗੀ ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਉੱਥੇ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕੀਤੀ ਉਹਨਾਂ ਦੇ ਕਾਰਵਾਈ ਅਸੀਂ ਮੰਗ ਕਰਦੇ ਹਾਂ ਉਹ ਤੇ ਕਾਰਵਾਈ ਕੀਤੀ ਜਾਵੇ ਇਹੀ ਰਾਹੁਲ ਦੁੱਗਲ ਦਾ ਉਹਨਾਂ ਦੇ ਸਾਥੀਆਂ ਦਾ ਮੋਟਿਵ ਸੀਗਾ ਜੇ ਉਹਨਾਂ ਨੇ ਕੋਈ ਬੰਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਪਰ ਉਹਨਾਂ ਦੀ ਕਾਰਵਾਈ ਕਰਨ ਦੀ ਵਿਚਾਰੇ ਇਹਨਾਂ ਨੂੰ ਹੀ ਘਰੋਂ ਪਤਾ ਲੱਗਿਆ ਵੀ ਘਰੋਂ ਹੀ ਬਿਠਾ ਲਿਆ ਆਂਦਾ ਵੀ ਉਹ ਆਪਣੀ ਆਵਾਜ਼ ਨਾਲ ਚੱਕ ਸੰ ਬਹੁਤ ਨਿੰਦਣ ਜੋਗਾ ਅਸੀਂ ਸਾਰੀ ਉਹਦੀ ਨਿੰਦਾ ਕਰਦੇ ਆਂ ਅਤੇ ਅੱਗੇ ਰਣਨੀਤੀ ਬਣਾਵਾਂਗੇ ਸਾਰੇ ਜੇ ਦੁਆਰਾ ਕਿਤੇ ਵੀ ਤਰਨਾ ਪ੍ਰਦਰਸ਼ਨ ਜੋ ਵੀ ਕਰਨਾ ਪਿਆ ਸਾਰੇ ਰਲ ਕੇ ਕਰਾਂਗੇ ਤੇ ਜਾਣਾ ਲਾਈਵ ਲਈ ਟਿੰਕਾ ਚਟੜਪੋਕ